ਪਹਿਲਾਂ ਤਾਂ ਜਿਹੜੇ ਉੱਥੇ ਜਾਂਦੇ ਸੀ ਨਾ, ਉੱਥੋਂ ਫਿਰ ਉਹ ਸਿੱਧੀ ਗੋਲੀਆਂ ਦੀ ਬਰਸਤ ਮਾਰਦੇ ਸੀ।
ਇਹ ਮਹਾਰਾਜ ਜੀ ਮੋਰਚਾ ਲੱਗਿਆ ਸੀ, ਕਾਹਦੇ ਵਾਸਤੇ ਲੱਗਿਆ ਸੀ ਜੀ?
ਇਹ ਉਦੋਂ ਰਿਆਸਤਾਂ ਸੀ ਮਹਾਰਾਜ।
ਇੱਕ ਰਾਜ ਉਦੋਂ ਅੰਗਰੇਜ਼ਾਂ ਦਾ ਸੀ, ਹਾਂਜੀ।
ਰਾਜਿਆਂ ਦੇ ਰਾਜ ਸੀ।
ਠੀਕ ਹੈ ਜੀ।
ਜਿਵੇਂ ਨਾਭੇ ਦਾ ਰਾਜਾ ਸੀ, ਪਟਿਆਲੇ ਦਾ ਰਾਜਾ ਸੀ, ਫਰੀਦਕੋਟ ਦਾ ਰਾਜਾ ਸੀ, ਜੀਂਦ ਦਾ ਰਾਜਾ ਸੀ।
ਹਾਂਜੀ।
ਆਪੋ ਆਪਣੀ ਸਟੇਟਾਂ ਸੀ ਇਹਨਾਂ ਦੀਆਂ।
ਅੱਛਾ ਜੀ।
ਬਾਕੀ ਸਾਰੇ ਰਾਜੇ ਅੰਗਰੇਜ਼ਾਂ ਨਾਲ ਰਲ ਗਏ ਸੀ।
ਅੱਛਾ ਜੀ।
ਜਿਵੇਂ ਤੁਸੀਂ ਕਹੋਗੇ ਅਸੀਂ ਉੱਕਣੇ ਕਰਾਂਗੇ।
ਕਰਾਂਗੇ, ਹਾਂਜੀ।
ਇਹ ਨਾਭੇ ਵਾਲਾ ਨਹੀਂ ਸੀ ਰਲਿਆ।
ਸਤ ਬਚਨ ਜੀ।
ਇਹ ਰਿਪੁਦਮਨ ਸਿੰਘ ਸੀ, ਇਹਦਾ ਪਿਤਾ ਸੀ ਮਹਾਰਾਜਾ ਹੀਰਾ ਸਿੰਘ।
ਅੱਛਾ ਜੀ।
ਉਹਦਾ ਸੁਪੁੱਤਰ ਸੀ। ਤੇ ਇਹਦੀ ਉਮਰ ਥੋੜ੍ਹੀ ਸੀ ਜਦੋਂ ਹੀਰਾ ਸਿੰਘ ਚੜ੍ਹਾਈ ਕਰ ਗਏ। ਉਦੋਂ ਜਦੋਂ ਗੱਦੀ ਤੇ ਰਾਜੇ ਨੂੰ ਬਿਠਾਉਂਦੇ ਸੀ ਤਾਂ ਅੰਗਰੇਜ਼ ਆਉਂਦੇ ਸੀ, ਉਹ ਆ ਕੇ ਬਿਠਾਉਂਦੇ ਸੀ। ਇਹ ਕਹਿੰਦਾ ਮੈਂ ਨਹੀਂ ਅੰਗਰੇਜ਼ਾਂ ਤੋਂ ਬੋਲਣਾ। ਇਹਨਾਂ ਨੇ ਮਹਾਰਾਜ ਪ੍ਰਕਾਸ਼ ਕਰਕੇ ਉੱਥੇ ਅਰਦਾਸ ਕਰਕੇ ਉੱਥੇ ਹੀ ਇਹਨਾਂ ਨੇ ਉਹ ਗੱਦੀ ਉਹ ਲਈ ਸੀ ਪੰਜਾਂ ਪਿਆਰਿਆਂ ਤੋਂ।
ਹਾਂ, ਹਾਂ, ਹਾਂ।
ਉਹਨਾਂ ਨੂੰ ਹੁਣ ਈਰਖਾ ਹੋ ਗਈ ਵੀ ਅਸੀਂ ਐਡੇ ਮਾਲਕ ਵੀ ਇਹ ਇਕੱਲਾ ਸਾਡੀ ਮੰਨਦਾ ਨਹੀਂ। ਉਹਨਾਂ ਨੇ ਫੜ ਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਲਾਵਤਨ ਕਰਤਾ ਤੇ ਭੇਜਤੇ ਦੇਹਰਾਦੂਨ। ਉਸ ਗੱਲ ਦੇ ਵਿੱਚ ਵੀ ਇੱਕ ਪੰਥ ਹਮਦਰਦੀ ਨੇ ਤੇ ਫਿਰ ਪੰਥ ਨੇ ਮੋਰਚਾ ਲਾਤਾ।
ਅੱਛਾ, ਇਹਨਾਂ ਨੂੰ ਵੀ ਵਾਪਸ ਸਤ ਬਚਨ ਜੀ।
ਵੀ ਰਿਹਾ ਕਰੋ। ਜੈਤੋਂ ਉਹ ਗੁਰਦੁਆਰਾ ਚ ਟਿੱਬੀ ਸਾਹਿਬ ਆ ਗੁਰਦੁਆਰਾ, ਉੱਥੇ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਸੀ।
ਅੱਛਾ ਜੀ।
ਤੇ ਫਿਰ ਗੋਰਿਆਂ ਨੇ ਉੱਥੇ ਜਾ ਕੇ ਇਹਨਾਂ ਪਹਿਲਾਂ ਰੋਕਿਆ ਰੁਕਿਆ ਸੀ, ਕਹਿੰਦੇ ਵੀ ਇਸ ਤਰ੍ਹਾਂ ਵੀ ਸਾਡਾ ਪਹਿਲਾਂ ਉਹਨੂੰ ਰਾਜੇ ਨੂੰ ਬਰੀ ਕਰੋ ਤਾਂ ਅਸੀਂ ਰੋਕਾਂਗੇ। ਫਿਰ ਇਹਨਾਂ ਨੇ ਗ੍ਰੰਥੀ ਸਿੰਘ ਨੂੰ ਜੂੜੇ ਤੋਂ ਫੜ ਕੇ ਪਾਠ ਕਰਦੇ ਤੋਂ ਖਿੱਚ ਕੇ ਜਾ ਕੇ ਬਾਹਰ ਜਾ ਕੇ ਗੋਲੀਆਂ ਮਾਰੀਆਂ। ਤੇ ਫਿਰ ਪੰਜ ਪੰਜ ਦੇ ਜੱਥੇ ਜਾਂਦੇ ਸੀ ਪਹਿਲਾਂ। ਫਿਰ ਜਦੋਂ ਦੇਖਿਆ ਵੀ ਪੰਜਾਂ ਨੂੰ ਤਾਂ ਜਦੇ ਮਾਰ ਦਿੰਦੇ ਨੇ।
ਅੱਛਾ, ਵੀ ਉਹਨੂੰ ਰਿਹਾ ਕਰੋ, ਫਿਰ ਵੀ ਨਹੀਂ ਛੱਡਦੇ ਸੀ। ਅੱਛਾ ਜੀ।
ਫਿਰ ਫੈਸਲਾ ਕਰਤਾ ਵੀ 500 ਦਾ ਜੱਥਾ ਭੇਜੋ ਇਕੱਠਾ।
ਹਾਂ, ਹਾਂ, ਹਾਂ।
19 ਜੱਥੇ ਭੇਜੇ ਬਾਬਾ ਜੀ, 500 500 ਦੇ।
ਅੱਛਾ ਜੀ।
ਇਹ ਚੌਥੇ ਜੱਥੇ 'ਚ ਗਏ ਸੀ। ਤੇ ਅੱਜ ਕੱਲ੍ਹ ਤਾਂ ਸਾਰੇ ਜੱਥੇਦਾਰ ਨੇ ਅਕਾਲੀ ਦਲ 'ਚ। ਉਦੋਂ ਮਤਲਬ ਕੁਰਬਾਨੀ ਜਿਹੜਾ ਮਤਲਬ ਗੁਰਬਾਣੀ ਦਾ ਗਿਆਤਾ ਹੋਵੇ, ਬਾਣੀ ਕੰਠ ਹੋਣ, ਉਹਨੂੰ ਬਣਾਉਂਦੇ ਸੀ। ਤੇ ਇਹ ਤਾਂ ਫਿਰ ਉਦੋਂ ਵੀ ਅੰਮ੍ਰਿਤ ਸੰਚਾਰ ਕਰਾਉਂਦੇ ਹੁੰਦੇ ਸੀ ਪਿੰਡਾਂ 'ਚ। ਤੇ ਉਹ ਦੱਸਦੇ ਸੀ ਵੀ ਜਦੋਂ ਖੂਹ ਚੱਲਦਾ ਹੁੰਦਾ ਸੀ ਨਾ, ਪੰਜ ਛੇ ਪਿੰਡਾਂ 'ਚ ਇਹਨਾਂ ਦੀਆਂ ਧਾਰਨਾ ਸੁਣਦੀਆਂ ਹੁੰਦੀਆਂ ਸੀ। ਐਡਾ ਬੋਲਦਾ ਸੀ। ਤੇ ਥੱਲੇ ਖੜ੍ਹੇ ਬਾਬਾ ਜੀ ਕਹੀ ਨਾਲ ਇੰਨੀ ਜਗ੍ਹਾ ਦੇ ਉੱਪਰ ਚਾਹਾ ਮਿੱਟੀ ਦਾ ਪਾ ਦਿੰਦੇ ਸੀ।
ਤੇ ਇਹਨੇ ਕਿਹਾ ਵੀ 200-200 ਰੁਪਈਆ ਲੈ ਕੇ ਆਓ। ਉਹਨੂੰ 200 ਰੁਪਈਆ ਕੀ ਉਹ ਹੁੰਦਾ ਸੀ? ਮੈਂ ਕਿਹਾ 2 ਰੁਪਈਏ ਨਹੀਂ ਸੀ ਹੁੰਦੇ। ਫਿਰ ਇਹਨਾਂ ਨੇ ਸਾਰੀ ਜ਼ਮੀਨ ਗਹਿਣੇ ਕਰਤੀ, ਗਹਿਣੇ ਕਰਤੇ, 200 ਰੁਪਈਆ ਲੈ ਕੇ ਫਿਰ ਸਾਰੇ ਟੱਬਰ ਨੂੰ ਲੈ ਗਏ। ਮੇਰਾ ਪਿਤਾ ਜੀ ਤਾਂ ਉਦੋਂ 5 ਸਾਲ ਦਾ ਸੀ ਸਾਰੇ,
ਵਾਹ ਜੀ।
ਤੇ ਤਾਇਆ ਜੀ, ਤਾਈ ਜੀ, ਦੋਏ ਭੂਆ, ਤੇ ਫਿਰ ਸਾਰਿਆਂ ਨੂੰ ਲੈ ਕੇ ਉੱਥੇ ਚਲੇ ਗਏ ਅਕਾਲ ਤਖਤ ਸਾਹਿਬ ਤੇ। ਉਹ ਕਹਿੰਦੇ ਵੀ ਜਥੇਦਾਰ ਜੀ ਵੀ ਇੱਕ ਨਹੀਂ ਗੱਲ ਬਣਨੀ, ਤੁਸੀਂ ਇਕੱਲੇ ਆਓ। ਇਹ ਕਹਿੰਦੇ ਮੈਨੂੰ ਤੁਸੀਂ ਜਥੇਦਾਰੀ ਪਦਵੀ ਦਿੱਤੀ ਹੈ, ਮੇਰਾ ਫਰਜ਼ ਵੱਧ ਬਣਦਾ ਵੀ ਮੈਂ ਸਾਰੇ ਟੱਬਰ ਨੂੰ ਸ਼ਹੀਦ ਕਰਾਂ।
ਹਾਏ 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 ਹਾਏ।
ਸਭ ਪਰਿਵਾਰ ਚੜਾਇਆ ਬੇੜੇ। ਤੇ ਉਹ ਕਹਿੰਦੇ ਵੀ ਨਹੀਂ, ਬਾਕੀ ਪਰਿਵਾਰ ਨੂੰ ਮੋੜ ਦਿਓ। ਫਿਰ ਇੱਥੋਂ ਮਤਲਬ ਆਗਿਆ ਲੈ ਕੇ ਫਿਰ ਅਨੰਦਪੁਰ ਸਾਹਿਬ ਜਾਂਦੇ ਸੀ ਜੱਥੇ। ਕੇਸਗੜ੍ਹ ਸਾਹਿਬ ਤੋਂ ਅਰਦਾਸ ਹੋ ਕੇ ਫੇਰ ਜਾਂਦੇ ਸੀ ਜੈਤੋ ਨੂੰ। ਅੰਮ੍ਰਿਤਸਰ ਤੋਂ ਨਹੀਂ ਸੀ ਜੱਥਾ ਤੁਰਦਾ, ਕੇਸਗੜ੍ਹ ਸਾਹਿਬ ਤੋਂ ਅਨੰਦਪੁਰ ਸਾਹਿਬ ਤੋਂ।
ਇਹ ਮਹਾਰਾਜ ਜੈਤੋ ਆਪਣਾ ਜਿਹੜਾ ਫਰੀਦਕੋਟ ਦੇ ਵਿੱਚ ਹੈ?
ਹਾਂਜੀ ਹਾਂ, ਹਾਂਜੀ
ਅੱਛਾ ਜੀ। ਅੱਛਾ, ਇੱਥੇ ਮੋਰਚਾ ਲੱਗਿਆ ਹੋਇਆ ਸੀਗਾ ਜੀ।
ਹਾਂਜੀ, ਇੱਥੇ ਅਖੰਡ ਪਾਠ ਸਾਹਿਬ ਨੂੰ ਕੀਤੇ ਜੀ।
ਇਹ ਸੱਤ ਇੱਥੇ ਗ੍ਰਿਫਤਾਰੀ ਦਿੰਦੇ ਸੀ ਆ ਕੇ।
ਹਾਂਜੀ, ਫਿਰ
ਫਿਰ ਮਹਾਰਾਜ ਨੂੰ ਛੱਡਤਾ ਜੀ?
ਹੈਂ
ਛੁਡਾ ਲਿਆ ਫਿਰ ਜੀ ਆਪਣੇ ਮਹਾਰਾਜ ਨੂੰ?
ਹਾਂ, ਉਹ ਮੋਰਚਾ ਫਤਿਹ ਹੋਇਆ ਸੀ।
ਵਾਹ ਜੀ।
19 ਜੱਥਿਆਂ ਨੂੰ ਜਾਣੀ ਮਤਲਬ ਜਾਣਾ ਪਿਆ। ਫਿਰ ਬਹੁਤਿਆਂ ਨੂੰ ਤੋਂ ਆਏ ਕਰਦੇ ਸੀ ਨਾ ਵੀ ਬੱਸਾਂ 'ਚ ਬਿਠਾਉਣਾ, ਦੂਰ ਜਾ ਕੇ 50-60 ਮੀਲ ਜਾ ਕੇ ਜੰਗਲਾਂ 'ਚ ਛੱਡ ਆਉਣੇ।
ਹੈ, ਹੈ, ਹੈ।
ਉਦੋਂ ਕਿਹੜਾ
ਉਹ ਰਸਤੇ ਨਹੀਂ ਸੀ ਹੁੰਦੇ ਇੰਨੇ ਤੇ ਚੱਲ ਕੇ।
ਮੋਟਰ ਗੱਡੀ ਤਾਂ ਹੈ ਹੀ ਨਹੀਂ ਸੀ ਕੋਈ, ਨਾ ਕੋਈ ਸੜਕ ਸੀ ਬਈ ਆਵੇ ਭੁੱਲੇ ਫਿਰੀ ਜਾਣਗੇ, ਜੇ ਘਰ ਨੂੰ ਜਾਣਗੇ ਵੀ ਤਾਂ ਮਤਲਬ 6 ਮਹੀਨੇ ਲੱਗਣਗੇ, ਦੇਖੀ ਜਾਓ।
ਹੈ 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 ਹੈ। ਕੋਈ ਕੋਈ ਭੁੱਲ ਚੁੱਕਾ ਉੱਥੇ ਉੱਥੇ ਤੁਰ ਹਾਂਜੀ। ਹੈ ਹੈ ਹੈ, ਸੱਚੀ ਗੱਲ ਹੈ।
ਤੇ ਇੱਕ ਬੀਬੀ ਸੀ, ਬਲਬੀਰ ਕੌਰ ਸੀ ਉਹਦਾ ਨਾਮ।
ਉਦੋਂ ਨੂੰ ਗੱਲ ਆਈ ਗਈ ਕੁਝ ਵਾਹ ਜੀ। ਅੱਛਾ ਜੀ, ਉਹਦਾ ਨਾਂ ਸੁਣਿਆ ਸੀ, ਹਾਂਜੀ, ਮਾਤਾ ਜੀ ਦਾ।
ਹਾਂ, ਉਹਦੇ ਕੋਲ 2 ਸਾਲ ਦਾ ਜਵਾਕ ਸੀ।
ਨਹੀਂ।
ਉਹ ਕਹਿੰਦੀ ਵੀ ਮੈਂ ਵੀ ਜੱਥੇ ਜਾ ਕੇ ਸ਼ਹੀਦੀ ਦੇਣੀ ਹੈ। ਤੇ ਉੱਥੋਂ ਅਕਾਲ ਤਖਤ ਤੋਂ ਉਹਨੂੰ ਮਨਾ ਕਰਤਾ ਵੀ ਬੀਬੀਆਂ ਨੇ ਨਹੀਂ ਜਾਣਾ, ਵੀ ਤੂੰ ਮੁੜ ਜਾ। ਉਹ ਫਿਰ ਉੱਧਰੋਂ ਹੋਰ ਰਸਤੇ ਪੈ ਕੇ ਆ ਕੇ ਜੱਥੇ ਨਾਲ ਰਲ ਗਈ ਤੇ ਨਿਸ਼ਾਨ ਸਾਹਿਬ ਫੜਿਆ ਹੋਇਆ ਸੀ ਉਹਨੇ ਹੱਥ 'ਚ, ਜੈਕਾਰੇ ਛੱਡਦੀ ਸੀ। ਉਹ ਗੋਰਿਆਂ ਨੇ ਉੱਥੇ ਫਿਰ ਰੋਕਣਾ ਜਦ ਕਿ ਉਹ ਕਹਿੰਦੀ ਮੈਂ ਨਹੀਂ ਰੁਕਣਾ। ਉੱਥੇ ਗੋਲੀ ਦਾ ਆਰਡਰ ਹੋ ਗਿਆ। ਇਹਦੀ ਗੋਦ 'ਚ ਮੁੰਡੇ ਨੂੰ ਗੋਲੀ ਲੱਗੀ, ਮੁੰਡੇ ਨੂੰ ਗੋਲੀ ਲੱਗੀ। ਜਦੋਂ ਇਹ ਗਿਰਨ ਲੱਗੀ, ਇਹਨੇ ਮੁੰਡਾ ਛੱਡਤਾ, ਨਿਸ਼ਾਨ ਸਾਹਿਬ ਨਹੀਂ ਡਿੱਗਣ ਦਿੱਤਾ।
ਬਈ ਬਾਜਾਂ ਦੇ ਨਿਸ਼ਾਨ ਨੀਵਾਂ ਹੋਣ ਦੇਣਾ, ਮੁੰਡਾ ਜਾਂਦਾ, ਉਹਦੀ ਤੋਂ ਅਮਾਨਤ ਕੋਈ ਨਹੀਂ। ਮੁੰਡੇ ਨੂੰ ਉੱਕਣੇ ਇੱਥੇ ਛੱਡ ਕੇ ਨਿਸ਼ਾਨ ਸਾਹਿਬ ਲੈ ਕੇ ਫਿਰ ਮਤਲਬ ਏਦਾਂ ਗਏ, ਫਿਰ ਉਹਦੇ 'ਚ ਗੋਲੀਆਂ ਲੱਗੀਆਂ, ਉਹ ਵੀ ਸ਼ਹੀਦ ਹੋ ਗਏ। ਫਿਰ ਇਹਨਾਂ ਨੂੰ ਫੜ ਕੇ ਫਿਰ ਆਮ ਨਾਭੇ ਦੀ ਜੇਲ੍ਹ 'ਚ ਸਾਰਿਆਂ ਨੂੰ ਭੇਜ ਦਿੰਦੇ ਸੀ। ਉਹ ਮਤਲਬ ਸਾਰੇ ਤਸੀਹੇ ਦਿੰਦੇ ਸੀ ਉੱਥੇ।
ਹਾਂ, ਜੇਲ੍ਹ ਵੱਡੀ ਸੀ ਉਹ।
ਤਸੀਹੇ ਬਹੁਤ ਦਿੰਦੇ ਸੀ। ਫਿਰ ਉੱਥੇ ਚੂਹੇ ਚਾਹੇ ਛੱਡ ਦੇਣੇ ਰਾਤ ਨੂੰ, ਹੋਰ ਕੋਈ ਚੀਜ਼ਾਂ ਛੱਡ ਦੇਣੀਆਂ ਵੀ ਮਤਲਬ ਇਹਨਾਂ ਨੂੰ ਸਾਰੇ ਤੰਗ ਕਰੀ ਜਾਂਦੇ ਨੇ। ਫਿਰ ਹੁੰਦਾ ਇਹ ਸੀ ਵੀ ਜਿਹੜਾ ਮੇਨ ਬੰਦਾ ਵੀ ਉਹਨੂੰ ਮਨਾਓ। ਫਿਰ ਇਹਨਾਂ ਨੂੰ ਬੜੀਆਂ ਜ਼ੋਰ ਲਾਇਆ ਵੀ ਤੁਸੀਂ ਮਾਫੀ ਮੰਗ ਕੇ ਚਲੇ ਜਾਓ ਘਰ। ਉਦੋਂ ਇਹ ਹੁੰਦਾ ਸੀ ਵੀ ਜੇ ਜੱਥੇਦਾਰ ਨੇ ਮਾਫੀ ਮੰਗ ਲਈ ਤਾਂ ਇਹਦਾ ਮਤਲਬ ਵੀ ਸਾਰਿਆਂ ਨੇ ਮੰਗ ਲਈ। ਜਿੱਦਾਂ ਸੂਬੇ ਸਰਹੰਦ ਨੇ ਕੀਤਾ ਸੀ ਵੀ ਸਾਹਿਬਜ਼ਾਦੇ ਮੰਨ ਲੈਣ ਤਾਂ ਅਸੀਂ ਮੰਨ ਲਾਂਗੇ ਵੀ ਬਾਜਾਂ ਵਾਲਾ ਵੀ ਝੁਕ ਗਿਆ। ਤੇ ਇਹ ਕਹਿੰਦੇ ਵੀ ਨਹੀਂ, ਅਸੀਂ ਤਾਂ ਅਰਦਾਸ ਕਰਕੇ ਤੁਰੇ ਹਾਂ, ਜਾਂ ਮੋਰਚਾ ਫਤਿਹ ਕਰਕੇ ਜਾਵਾਂਗੇ, ਨਹੀਂ ਸ਼ਹੀਦ ਹੋ ਕੇ ਜਾਵਾਂਗੇ। ਫਿਰ ਇੱਥੇ ਉੱਥੇ ਜੇਲ੍ਹ ਦੇ ਵਿੱਚ ਫਿਰ ਪਹਿਲਾਂ ਤਾਂ 4 ਦਿਨ ਤਾਂ ਨਾ ਸਾਰੇ ਕੱਪੜੇ ਲਾਹ ਕੇ ਕੱਲਾ ਕਛਹਿਰਾ ਸੀ, ਜੇਲ੍ਹ ਤੋਂ ਬਾਹਰ ਕੱਢਤਾ ਜਨਵਰੀ ਦੇ ਮਹੀਨੇ। ਤੇ ਉੱਥੇ ਬੈਠੇ ਕਹਿੰਦੇ ਅਸੀਂ ਜਾਣਾ ਨਹੀਂ, ਧੱਕੇ ਨਾਲ ਕੱਢਤਾ, ਤੇ ਕੁੱਟਿਆ ਵੱਟਿਆ ਵੀ ਬਹੁਤ, ਤਸੀਹੇ ਬਹੁਤ ਦਿੱਤੇ। ਫਿਰ ਆਹ ਖੋਪਰੀ ਲਾਹ ਗਈ ਸੀ। ਫਿਰ ਸਾਡੇ ਤਾਇਆ ਜੀ ਫੇਰੂ ਸਾਹਿਬ ਦੇ ਮੋਰਚੇ 'ਚ ਗਏ ਸੀ। ਉੱਥੇ ਉਹਨਾਂ ਨੂੰ ਬਹੁਤ ਤਸ਼ੱਦਦ ਹੋਇਆ। ਉਹ ਉੱਥੋਂ ਤਾਂ ਆ ਗਏ, ਘਰ ਆਉਂਦੇ ਸਾਰ ਸ਼ਹੀਦ ਹੋ ਗਏ। ਇੰਨੇ ਮਤਲਬ ਕੁੱਟੇ ਸੀ ਜ਼ਿਆਦਾ। ਜਿਵੇਂ ਲਾਲਾ ਲਾਜਪਤ ਰਾਏ ਨੀ, ਇਹ ਉੱਥੇ ਨਹੀਂ ਸੀ ਮਰਿਆ ਗੋਲੀ ਨਾਲ।
ਹਾਂਜੀ, ਹਾਂਜੀ।
ਉੱਥੇ ਕੁਟਾਪਾ ਹੀ ਕੀਤਾ ਸੀ, ਜਦੋਂ ਘਰ ਆਇਆ ਉਦੋਂ ਆ ਕੇ ਮਰਿਆ ਸੀ। ਇੱਕ ਨਹੀਂ ਉਹ ਆ ਕੇ ਜਾਣੀ ਉਹਨਾਂ ਨੇ ਕੁਟਾਪਾ ਕੀਤਾ ਹੋਇਆ, ਤਸ਼ੱਦਦ ਕੀਤਾ, ਫਿਰ ਘਰ ਆ ਕੇ ਸਰੀਰ ਛੱਡ ਗਏ ਪੂਰਨਮਾਸ਼ੀ ਵਾਲੇ ਦਿਨ। ਉਹ ਵਿਆਹਿਆ ਸੀ, ਬਾਪੂ ਜੀ ਤਾਂ ਸੀ 5 ਸਾਲ ਦੇ, ਉਹਨਾਂ ਨੂੰ ਤਾਂ ਪੂਰਾ ਪਤਾ ਵੀ ਨਹੀਂ ਹੈਗਾ। ਉਹ ਤਾਈ ਦੇ ਭਰਾ ਉਹ ਲੈ ਗਏ ਉਹਨਾਂ ਨੂੰ ਵੀ ਜਦ ਹੁਣ ਕੋਈ ਹੈ ਨਹੀਂ ਇੱਥੇ, ਹੁਣ ਕਿੱਥੇ ਛੱਡਣੀ ਹੈ। ਤੇ ਮਦਦ ਤਾਂ ਕਿਸੇ ਨੇ ਕੀ ਕਰਨੀ, ਸ਼ਰੀਕੇ ਵਾਲਿਆਂ ਨੇ ਘਰ ਵੀ ਦੱਬ ਲਿਆ, ਜ਼ਮੀਨ ਵੀ ਦੱਬ ਲਈ।
ਹੋਰ ਉਹਨਾਂ ਨੇ ਕੀ ਕਰਨਾ ਸੀ?
ਹਾਂ, ਵੀ ਮਸਾਂ ਮੌਕਾ ਮਿਲਿਆ।
ਓਏ ਹੋਏ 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 ਹੋਏ।
ਉਹ ਸਾਡੇ ਤਾਇਆ ਜੀ ਜਿਹੜੇ ਸਹੁਰੇ ਸੀ, ਅਰਾਈਆਂ ਭੈਣੀ ਸੀ, ਉਹ ਬਦਮਾਸ਼ ਸੀ। ਉਹਨਾਂ ਨੇ ਪੰਜ ਛੇ ਕਤਲ ਕੀਤੇ ਹੋਏ ਸੀ। ਜਦ ਉਹਨਾਂ ਨੂੰ ਪਤਾ ਲੱਗਿਆ, ਫੇਰ ਉਹ ਪਿੰਡ ਆਏ ਤੇ ਸਾਰਿਆਂ ਨੂੰ ਸਾਰਾ ਕੁਛ ਛੁਡਾ ਕੇ, ਜੇ ਝਾਕਿਆ ਕੋਈ, ਸਭ ਨੂੰ ਟੱਬਰਾਂ ਟੱਬਰ ਖਤਮ ਕਰ ਦੇਣ, ਡਰਦੇ ਸੀ ਉਹਨਾਂ ਤੋਂ ਬਹੁਤ। ਤੇ ਫੇਰ ਬਾਪੂ ਜੀ ਨੂੰ ਉਹ ਉੱਥੇ ਲੈ ਗਏ, ਉੱਥੇ ਪਾਲਿਆ। ਫਿਰ ਜਿਹੜੀ ਤਾਈ ਸੀ, ਜਦੋਂ ਬਾਪੂ ਜੀ ਵੱਡੇ ਹੋ ਗਏ, ਫਿਰ ਸਾਡੀ ਤਾਈ ਨੂੰ ਸਾਡੇ ਬਾਪੂ ਜੀ ਦੇ ਘਰ ਬਿਠਾਇਆ, ਉੱਥੋਂ ਫਿਰ ਅਸੀਂ ਆਏ। ਫੇਰ ਵਸਾਇਆ, ਫੇਰ ਆਣ ਸਤਿਗੁਰ ਕਾ ਡੋਗਰੇ, ਏਦਾਂ ਦੁਬਾਰਾ ਘਰ ਵਸਿਆ।
ਬਹੁਤ ਸ਼ਹੀਦਾਂ ਦਾ ਪਰਿਵਾਰ ਆਪ ਜੀ ਦਾ ਮਹਾਰਾਜ।
ਹਾਂ ਜੀ। ਭਰਾ ਵੀ 65 ਦੀ ਜੰਗ 'ਚ ਸ਼ਹੀਦ ਹੋ ਗਿਆ ਸੀ, ਸਾਲਾ 84 ਵੇਲੇ ਹੋ ਗਿਆ ਸੀ।